Saran punjabi channel ਦੇਖਣ ਵਾਲੇ ਵੀਰਾਂ ਦਾ, ਭੈਣਾਂ ਦਾ, ਸਾਰਿਆਂ ਦਾ ਸਵਾਗਤ ਹੈ। ਇਹ ਜੋ ਬਾਰਿਸ਼ ਦੀ ਗੱਲ ਤੇ ਬਾਰਿਸ਼ ਹੋਈ ਹੈ, ਬਾਰਿਸ਼ ਦਾ ਬੜਾ ਫਾਇਦਾ ਹੋਇਆ। ਫਾਇਦਾ ਵੱਡੀ ਗੱਲ ਤਾਂ ਇਹ ਹੈ ਵੀ ਕਿਤੇ ਕਿਤੇ ਜਿਹੜੀ ਆਪਣੇ ਪੱਤਾ ਲਪੇਟ ਸੁੰਡੀ ਦੀ ਸ਼ਿਕਾਇਤ ਹੋ ਗਈ ਸੀਗੀ। ਦੇਖੋ, ਤਕਰੀਬਨ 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 ਮੈਂ ਕਈ ਪੱਤੇ ਖੋਲ੍ਹ ਕੇ ਦੇਖੇ ਆ ਅਤੇ ਉਹ ਸਾਫ਼ ਹੋ ਚੁੱਕੇ ਆ, ਮਤਲਬ ਕਿ ਸੁੰਡੀ ਝੜ ਗਈ ਆ। ਨਹੀਂ ਤਾਂ ਪਿਛਲੇ ਸਾਲਾਂ 'ਚ ਕਈ ਵਾਰੀ ਦੇਖਿਆ ਵੀ ਪੱਤਾ ਲਪੇਟ ਸੁੰਡੀ ਨਹੀਂ ਮਰਦੀ। ਇਹਦੀ ਬੜੀ ਮਤਲਬ ਦਵਾਈਆਂ ਪਾਉਣੀਆਂ ਪੈਂਦੀਆਂ, ਲੈਮਡਾ ਵਗੈਰਾ, ਜੋ ਕਿ ਖੁਸ਼ਕ ਨੇ ਅਤੇ ਉਹ ਝੋਨੇ ਨੂੰ ਨੁਕਸਾਨ ਕਰਦੀਆਂ, ਝਾੜ 'ਤੇ ਅਸਰ ਪਾਉਂਦੀਆਂ ਨੇ। ਅਤੇ ਇਸ ਵਾਰ ਮੇਰੇ ਖਿਆਲ 'ਚ ਜੇ ਬਾਰਿਸ਼ ਹੁਣ ਵੈਸੇ ਲੋੜ ਤਾਂ ਹੈ ਨਹੀਂ, ਸਾਰਾ ਝੋਨਾ ਆਇਆ ਹੋਇਆ ਦੂਜੇ 'ਚ, ਆਪਣਾ ਭਗੋਲੇ 'ਚ ਆਇਆ ਹੋਇਆ, ਅਤੇ ਦੋ ਚਾਰ ਦਿਨ ਦੇ ਵਿੱਚ ਵਿੱਚ ਛੱਬੀ ਝੋਨਾ ਦੋ ਚਾਰ ਦਿਨ ਦੇ ਵਿੱਚ ਵਿੱਚ ਹੀ ਬਾਹਰ ਆ ਜਾਊਗਾ ਅਤੇ ਸਾਰਾ ਸਿੱਟਾ ਮੇਰੇ ਖਿਆਲ ਦੇ ਵਿੱਚ ਤਕਰੀਬਨ ਦਸ ਦਿਨ ਦੇ ਵਿੱਚ ਵਿੱਚ ਤਾਂ ਸਾਰਾ ਹੀ ਹੋ ਜਾਊਗਾ, ਨਿਸਰ ਜੂਗਾ, ਸਿੱਟਾ ਬਾਹਰ ਆ ਜਾਊਗਾ। ਤਕਰੀਬਨ ਮਹੀਨੇ ਕੁ ਦੀ ਫਸਲ ਇਹ ਰਹਿ ਗਈ ਹੈ, ਫਸਲ ਤਿਆਰ ਖੜ੍ਹੀ ਹੈ। ਮੀਂਹ ਦੀ ਲੋੜ ਸੀ ਕਿਉਂਕਿ ਪੱਤਾ ਲਪੇਟ ਸੁੰਡੀ ਕਾਰਨ ਹੀ ਲੋਕਾਂ ਨੂੰ ਸਪਰੇਆਂ ਕਰਨੀਆਂ, ਮਹਿੰਗੇ ਭਾਅ ਦੀਆਂ ਸਪਰੇਆਂ ਕਰਨੀਆਂ ਪੈਂਦੀਆਂ ਨੇ, ਅਤੇ ਜੇ ਬਿਮਾਰੀ ਨਾ ਹਟੇ ਤਾਂ ਫਿਰ ਦੇਖੋ ਵੀ ਮੁਸ਼ਕਿਲ ਹੋ ਜਾਂਦੀ ਹੈ ਅਤੇ ਖਰਚੇ ਵੱਧ ਜਾਂਦੇ। ਅੱਜ ਕੱਲ੍ਹ ਪਤਾ ਹੀ ਹੈ ਹਰੇਕ ਜਾਣਦਾ ਬਈ ਖੇਤੀ ਬਹੁਤ ਮਹਿੰਗੀ ਹੋ ਚੁੱਕੀ ਹੈ। ਪਹਿਲਾਂ ਤਾਂ ਠੇਕੇ ਬਹੁਤ ਜ਼ਿਆਦਾ ਨੇ, ਫਿਰ ਉੱਤੇ ਖਰਚੇ ਬਹੁਤ ਜ਼ਿਆਦਾ ਨੇ, ਲੇਬਰਾਂ ਬਹੁਤ ਮਹਿੰਗੀਆਂ ਮਹਿੰਗੀਆਂ ਤਾਂ ਮਹਿੰਗੀਆਂ ਲੇਬਰਾਂ ਮਿਲਦੀਆਂ ਵੀ ਹੈ ਨਹੀਂ। ਅਤੇ ਕਈ ਵਾਰ ਜੇ ਦੇਖਿਆ ਜਾਵੇ ਤਾਂ ਕਈ ਵਾਰ ਇਹ ਹੋਇਆ ਵੀ ਲੇਬਰਾਂ ਪੈਸੇ ਲੈ ਕੇ ਵੀ ਨਹੀਂ ਆਈਆਂ। ਮੇਰੇ ਨਾਲ ਖੁਦ ਹੋਇਆ ਦੋ ਸਾਲ ਪਹਿਲਾਂ ਝੋਨੇ 'ਚ ਹੋਇਆ, ਝੋਨੇ 'ਚ ਪੈਸੇ ਭੇਜੇ ਫੇਰ ਨਹੀਂ ਆਏ। ਅਤੇ ਹੋ ਸਕਦਾ ਕਿਸੇ ਦੀ ਕੋਈ ਮਜਬੂਰੀ ਵੀ ਹੋ ਸਕਦੀ ਹੈ, ਪਰ ਅੱਜ ਬਾਰਿਸ਼ ਪੈਣ ਨਾਲ ਤਕਰੀਬਨ ਤਕਰੀਬਨ ਬਹੁਤ ਸਾਰੀਆਂ ਫਸਲਾਂ ਕਿਸਾਨ ਵੀਰਾਂ ਦੀਆਂ ਸਮੱਸਿਆਵਾਂ, ਜਿਹੜਾ ਵੱਡੀ ਤਾਂ ਗੱਲ ਪਾਣੀ ਦੀ ਸੀਗੀ, ਪਾਣੀ ਦੀ ਘਾਟ ਅੱਜ ਸਾਡੇ ਏਰੀਏ 'ਚ ਪੂਰੀ ਹੋ ਚੁੱਕੀ ਹੈ ਅਤੇ ਮਾਲਕ ਸੁੱਖ ਰੱਖੇ ਇਸੇ ਤਰ੍ਹਾਂ। ਅਤੇ ਜੇ ਬਾਂਹ ਫੜਨੀ ਹੈ ਕਿਸਾਨ ਵੀਰਾਂ ਦੀ, ਭਰਾਵਾਂ ਦੀ, ਤਾਂ ਮਾਲਕ ਨੇ ਫੜਨੀ ਹੈ। ਚਲੋ ਸਭ ਉਹਦੀ ਰਜ਼ਾ 'ਚ ਹੀ ਆ ਜੋ ਹੋਣਾ, ਠੀਕ ਹੈ ਨਾ ਜੀ, ਭਾਣੇ 'ਚ ਹੈ ਸਭ ਕੁਛ, ਉਹਦੇ ਭਾਣੇ ਨੂੰ ਮੰਨਣਾ ਸਾਡਾ ਫਰਜ਼ ਆ। ਉਹ ਆਪੇ ਕਿਸੇ ਪਾਸਿਓਂ ਫ- ਪੈਦਾ ਕਰ ਦਿੰਦਾ ਜੇ ਕਿਸੇ ਪਾਸੇ ਘਾਟ ਵੀ ਪੈਂਦੀ ਹੈ। ਅਤੇ ਬਹੁਤ ਸੋਹਣਾ ਮੌਸਮ ਹੋਇਆ ਹੈ, ਬਹੁਤ ਹੀ ਵਧੀਆ, ਸਾਰੀ ਬਨਾਸਪਤੀ ਐਨ ਧੋਤੀ ਪਈ ਹੈ। ਲਓ ਜੀ, ਫਸਲਾਂ ਦੇਖ ਲਓ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਫਿਰ ਹਾਜ਼ਰ ਹਾਂ। ਘਰੇ ਬੈਠੇ ਸੀ, ਬੈਠੇ ਬੈਠੇ ਜਦੋਂ ਬਾਹਰ ਨਿਕਲੇ ਤਾਂ ਬੱਦਲਵਾਈ ਬਹੁਤ ਹੋਈ ਹੋਈ ਸੀਗੀ। ਬੱਦਲਵਾਈ ਹੋਈ ਤਾਂ ਜਦੋਂ ਬਾਹਰ ਨਿਕਲੇ ਤਾਂ ਬਾਰਿਸ਼ ਸ਼ੁਰੂ ਹੋ ਗਈ। ਬਾਰਿਸ਼, ਹਵਾ ਬਾਰਿਸ਼ ਦੋਨੋਂ ਪੂਰੇ ਉਹਦੇ ਕਹਿਣ ਜ਼ੋਰ 'ਤੇ ਨੇ। ਬਾਰਿਸ਼ ਵੀ ਚੰਗੀ ਡਿੱਗ ਰਹੀ ਆ ਅਤੇ ਪਾਣੀ ਵਧੀਆ ਡਿੱਗੀ ਜਾਂਦਾ ਅਤੇ ਆਹ ਹਵਾ ਵੀ ਨਾਲੋਂ ਨਾਲ ਵਗ ਰਹੀ ਹੈ, ਲੱਗਦਾ ਜਿਵੇਂ ਤ- ਵਾਹੀਆ ਤਈਆ ਆਇਆ ਹੁੰਦਾ, ਇਸ ਤਰ੍ਹਾਂ ਦਾ ਮਾਹੌਲ ਆ। ਅਤੇ ਅੱਗੇ ਦੇਖੋ ਲੱਗਦਾ ਵੀ ਲੰਬਾ ਮੀਂਹ ਪੈਣ ਦੇ ਅਸਾਰ ਬਣੇ ਹੋਏ ਆ, ਘੱਟੋ ਘੱਟ ਵੀ ਇਹ ਚੰਗੀ ਬਾਰਿਸ਼ ਦੇ ਅਸਾਰ ਨੇ। ਅਤੇ ਬਾਕੀ ਦੇਖੋ ਸਮਾਂ ਕੀ ਕਿਹੋ ਜਿਹਾ ਕਿੱਧਰ ਨੂੰ ਜਾਂਦਾ। ਆਓ ਜੀ।